ਸਮਾਣਾ ਪਟਿਆਲਾ ਬਾਹਰੀ ਬਾਈਪਾਸ ਹੈ। ਤਕਰੀਬਨ ਤਕਰੀਬਨ ਇਹ ਰੋਡ ਸੱਤਰ ਪਰਸੈਂਟ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਕੰਸਟਰਕਸ਼ਨ ਦੌਰਾਨ ਜਾਂ ਇਸ ਰੋਡ ਦੇ ਕੰਮਕਾਰ ਦੌਰਾਨ ਕਈ ਦੁਕਾਨਾਂ ਇਸ ਰੋਡ ਦੀ ਹੱਦ ਅੰਦਰ ਅੱਜ ਆ ਗਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਦੁਕਾਨ ਲਖਵਿੰਦਰ ਸਿੰਘ ਵੜੈਚ ਸਾਹਿਬ ਦੀ ਵੀ, ਜਿਹੜੀ ਤੁਸੀਂ ਮੂਵ ਹੁੰਦੀ ਦੇਖ ਰਹੇ ਹੋ, ਇਹ ਦੁਕਾਨ ਵੀ ਇਸ ਜਿਹੜੀ ਗਵਰਨਮੈਂਟ ਦੀ ਜਿਹੜੀ ਜਗ੍ਹਾ ਹੈ ਉਹਦੇ ਵਿੱਚ ਆ ਗਈ ਥੋੜੀ ਜੀ। ਇਹੋ ਜਿਹੀਆਂ ਸਮੱਸਿਆ ਕਦੋਂ ਆਉਂਦੀਆਂ ਹਨ ਔਰ ਕਿਹੜੇ ਟਾਈਮ ਸਾਨੂੰ ਜਿਹੜਾ ਇਹਨਾਂ ਨਾਲ ਸੰਪਰਕ ਕਰਨਾ ਪੈਂਦਾ ਹੈ? ਦੋਸਤੋ, ਅਕਸਰ ਹੀ ਗਲੀ ਮੁਹੱਲੇ ਦੇ ਵਿੱਚ ਡਿਵੈਲਪਮੈਂਟ ਕਾਰਨ ਸੜਕਾਂ ਉੱਚੀਆਂ ਹੋ ਜਾਂਦੀਆਂ ਹਨ ਔਰ ਘਰਾਂ ਦੇ ਵਿੱਚ ਮੀਂਹ ਦਾ ਪਾਣੀ, ਬਰਸਾਤ ਦਾ ਪਾਣੀ ਵੜਨ ਲੱਗ ਜਾਂਦਾ ਹੈ। ਉਸ ਵੇਲੇ ਜਿਹੜੀ ਹੈ ਸਾਨੂੰ ਇਹ ਮੂਵ ਕਰਨ ਦੀ ਜ਼ਰੂਰਤ ਪੈਂਦੀ ਹੈ। ਸੋ ਮਾਹਲਾ ਐਂਡ ਕੰਪਨੀ ਦੀ ਬਹੁਤ ਤਜਰਬੇਕਾਰ ਇੰਡੀਆ ਦੀ ਨੰਬਰ ਵਨ ਕੰਪਨੀ ਹੈ, ਜਿਹਦੇ ਐਮ ਡੀ ਦਲਵੀਰ ਸਿੰਘ ਜੀ ਵੀ ਅੱਜ ਇੱਥੇ ਪਹੁੰਚੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਔਰ ਇੱਥੇ ਮੈਂ ਵੀ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਕੰਪਨੀ ਹੈ ਇਹ ਤਕਰੀਬਨ ਤਕਰੀਬਨ ਵੀਹ ਬਾਈ ਸਾਲਾਂ ਤੋਂ ਜਿਹੜੀਆਂ ਬਿਲਡਿੰਗਾਂ ਮੂਵ ਕਰਦੀ ਹੈ ਔਰ ਬਿਲਡਿੰਗ ਨੂੰ ਜਿਹੜੀ ਅੱਗੇ ਪਿੱਛੇ ਵੀ ਕੀਤਾ ਜਾਂਦਾ, ਉੱਚੀ ਵੀ ਕੀਤੀ ਜਾਂਦੀ ਹੈ ਬਿਲਡਿੰਗ। ਸੋ ਇਹਦੇ ਵਿੱਚ ਕੋਈ ਇਸ਼ੂ ਨਹੀਂ ਕਿ ਤੁਹਾਡੀ ਕੋਠੀ ਛੇ ਮੰਜ਼ਲੀ, ਸੱਤ ਮੰਜ਼ਲੀ ਹੈ, ਤਾਂ ਹਰ ਤਰ੍ਹਾਂ ਦੀਆਂ ਕੋਠੀਆਂ ਜਿਹੜੀਆਂ ਉਹ ਇਹ ਮੂਵ ਕਰਦੇ ਆ। ਔਰ ਇਹਨਾਂ ਨਾਲ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ, ਰਾਬਤਾ ਵੀ ਕਾਇਮ ਕਰ ਸਕਦੇ ਹੋ। ਦਲਵੀਰ ਵੀਰ ਜੀ ਦਾ ਨੰਬਰ ਹੈ ਸਤਾਨਵੇਂ ਅੱਠ ਇੱਕ ਤਿੰਨ ਅਠੱਤਰ ਜ਼ੀਰੋ ਪਚਾਸੀ, ਉਨਾਸੀ ਸੱਤ ਸੌ ਪੈਂਤੀ ਗਿਆਰਾਂ ਨੌ ਸੌ ਚੁਹੱਤਰ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਸਾਧ ਸਕਦੇ ਹੋ ਔਰ ਮਾਹਲਾ ਐਂਡ ਕੰਪਨੀ ਨਾਲ ਤੁਸੀਂ ਜੁੜ ਕੇ ਦਲਵੀਰ ਵੀਰ ਜੀ ਨਾਲ ਗੱਲਬਾਤ ਕਰਕੇ ਤੁਸੀਂ ਆਪਣੀ ਕੋਈ ਕੋਠੀ ਜਾਂ ਕੋਈ ਸ਼ਾਪ ਨੂੰ ਮੂਵ ਕਰਾਉਣਾ ਚਾਹੁੰਦੇ ਹੋ ਤਾਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਜਿਹੜੀ ਤੁਹਾਡੀ ਦੁਕਾਨ ਨੂੰ ਮੂਵ ਕੀਤਾ ਜਾ ਸਕਦਾ, ਜਿੱਦਾਂ ਕਿ ਵਰਕਰ ਹੁਣ ਕੰਮ ਕਰ ਰਹੇ ਨੇ। ਬਿਲਕੁਲ ਲਾਈਵ ਤਸਵੀਰਾਂ ਇਸ ਵਲੌਗ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਅੱਜ ਤੱਕ ਇਦਾਂ ਦਾ ਵਲੌਗ ਤੁਸੀਂ ਪਹਿਲਾਂ ਨਹੀਂ ਦੇਖਿਆ ਹੋਣਾ, ਕਿਉਂਕਿ ਸਾਰੀ ਹੀ ਤਕਰੀਬਨ ਇਸ ਸ਼ਾਪ ਨੂੰ ਥੱਲੇ ਜੈਕ ਲੱਗੇ ਹੋਏ ਨੇ, ਪਤਾ ਨਹੀਂ ਕਿੰਨੇ ਕੁ ਜੈਕ ਲੱਗੇ ਹੋਏ ਨੇ। ਪੂਰੀ ਇੱਕ ਤਰ੍ਹਾਂ ਨਾਲ ਚਾਸੀ ਤਿਆਰ ਕੀਤੀ ਜਾਂਦੀ ਹੈ ਔਰ ਕਿਸੇ ਵੀ ਹਾਦਸੇ ਦਾ ਕੋਈ ਵੀ ਜਿਹੜਾ ਖਤਰਾ ਇੱਥੇ ਉਹ ਨਹੀਂ ਹੁੰਦਾ ਸੀ। ਔਰ ਅੱਜ ਤੁਸੀਂ ਇੱਕ ਇੱਥੇ ਸ਼ਾਪ ਨੂੰ ਜਿਹੜਾ ਅੱਗੇ ਪਿੱਛੇ ਕਰ ਰਹੇ ਹੋ, ਕੋਈ ਸੜਕੀ ਜਿਹੜਾ ਮੈਟਰ ਸੀ ਉਹਦੇ ਕਾਰਨ। ਔਰ ਪਹਿਲਾਂ ਵੀ ਕੋਈ ਕੰਮ ਕੁਮ ਕੀਤਾ ਕਦੀ ਕਿ ਪਹਿਲੀ ਕੰਮ ਫੜਿਆ ਜੀ?
ਨਹੀਂ ਵੀਰ ਜੀ, ਅਹ ਲਗਭਗ ਵੀਹ ਸਾਲ ਪਲੱਸ ਹੀ ਹੋ ਗਏ ਸਾਨੂੰ ਕੰਮ ਕਰਦੇ।
ਵੀਹ ਸਾਲ?
ਹਾਂਜੀ, ਵੱਡੀਆਂ ਵੱਡੀਆਂ ਬਿਲਡਿੰਗਾਂ ਅਸੀਂ।
ਓਹੋ, ਸੌਰੀ ਬਾਈ, ਸੌਰੀ, ਮੈਂ ਤਾਂ ਮੈਂ ਤਾਂ ਗਲਤ ਨਹੀਂ ਹੋ ਗਈ, ਮੈਂ ਤਾਂ ਨਾਮ ਦਾ ਭੁਲੇਖਾ ਪੈ ਗਿਆ। ਓਕੇ, ਤੁਸੀਂ ਤਾਂ ਪੁਰਾਣੇ ਬੰਦੇ ਹੋ ਜੀ।
ਮਾਹਲਾ ਐਂਡ ਕੰਪਨੀ ਸਾਡੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕਮਲਜੀਤ ਸਿੰਘ ਨਾਮ ਮੇਰਾ ਜੀ।
ਕਿਹੜੇ ਪਿੰਡ ਤੋਂ ਮੇਰਾ ਵੀਰ?
ਪਿੰਡ ਗਨੌਰ ਜੀ, ਜ਼ਿਲ੍ਹਾ ਪਟਿਆਲਾ।
ਘਨੌਰ ਤੋਂ।
ਬਹੁਤ ਜਗ੍ਹਾ ਕੰਮ ਕੀਤਾ, ਕੇਰਲਾ, ਆਂਧਰਾ, ਚੇਨਈ, ਬੰਬੇ, ਪੰਜਾਬ 'ਚ ਬੜੀ ਜਗ੍ਹਾ ਕੀਤਾ ਹੈ, ਪਠਾਨਕੋਟ, ਅੰਮ੍ਰਿਤਸਰ, ਚੰਡੀਗੜ੍ਹ, ਪਟਿਆਲਾ ਹੈ, ਸਮਾਣੇ, ਚੀਕੇ, ਬੜੀ ਜਗ੍ਹਾ ਕੰਮ ਕਰਕੇ ਆਏ ਹਾਂ ਜੀ।
ਕਿੰਨੀਆਂ ਕੁ ਮੰਜ਼ਲਾਂ ਤੱਕ ਜਿਹੜੀ ਪਹੁੰਚੀ ਟੀਮ ਤੁਹਾਡੀ?
ਤਕਰੀਬਨ ਛੇ ਮੰਜ਼ਿਲ ਤੱਕ ਜੀ, ਸੱਤ ਮੰਜ਼ਿਲ ਤੱਕ।
ਸੋ ਕੋਈ ਦਿੱਕਤ ਫਿੱਕਤ ਨਹੀਂ ਕਿਸੇ ਕਿਸਮ?
ਕੋਈ ਦਿੱਕਤ ਫਿੱਕਤ ਨਹੀਂ, ਅੱਜ ਤੱਕ ਕੋਈ ਦਿੱਕਤ ਨਹੀਂ ਹੋਈ।
ਤੇ ਵੀਰ ਜੀ, ਇਸ ਤਰ੍ਹਾਂ ਅਸੀਂ ਆਪਣੀ ਨਾ ਘੱਗਾ ਰੋਡ ਤੋਂ ਸਮਾਣਾ ਦੀ ਦੁਕਾਨ ਹੈ, ਨੇੜੇ ਬੰਗਾ ਵਾਲਾ ਪੈਟਰੋਲ ਪੰਪ, ਨੇੜੇ ਬੰਗਾ ਵਾਲੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆਪਣੀ ਦੁਕਾਨ ਹੈ। ਰੋਡ ਦੇ ਵਿੱਚ ਆ ਗਈ ਸੀ, ਜਿਹੜਾ ਰੋਡ ਬਣ ਰਿਹਾ ਪਿੱਛੇ ਜੀ। ਇਹਦੇ ਕਾਰਨ ਸਾਨੂੰ ਕੋਈ ਹੱਲ ਨਹੀਂ ਸੀ ਸਾਡਾ ਵੀ ਦੁਕਾਨ ਅੱਗੇ ਕਰਨ ਦਾ ਹੱਲ ਸੀ ਵੀ ਵੀਰ ਜੀ ਨੂੰ ਅਸੀਂ ਸੰਪਰਕ 'ਚ ਆਏ ਵੀਰ ਜੀ ਦੇ, ਇਹ ਕਹਿੰਦੇ ਨੇ ਅਸੀਂ ਅੱਗੇ ਕਰ ਦਾਂਗੇ। ਅੱਗੇ ਕਰਨ ਤੋਂ ਬਾਅਦ ਘੱਟ ਤੋਂ ਘੱਟ ਚਾਰ ਫੁੱਟ ਥੱਲੇ ਦੁਕਾਨਾਂ ਚੱਕੀਆਂ ਨੇ ਜੀ, ਚਾਰ ਫੁੱਟ ਉੱਚੀਆਂ ਚੱਕੀਆਂ ਨੇ, ਪੰਦਰਾਂ ਫੁੱਟ ਅੱਗੇ ਕੀਤੀ ਦੁਕਾਨ। ਬਹੁਤ ਵਧੀਆ ਵੀਰ ਜੀ ਨੇ ਕੰਮ ਕੀਤਾ ਹੈ। ਇੰਨਾ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਦਲਬੀਰ ਜੀ ਦਾ ਵੀ ਜਿੰਨਾ ਸਾਨੂੰ ਇੰਨਾ ਕੁਝ ਵਿਖਾਇਆ ਵੀ ਆ ਵੇਖੋ ਇਸ ਤਰ੍ਹਾਂ ਕਰਕੇ ਸਾਡੀਆਂ ਦੁਕਾਨਾਂ ਅੱਗੇ ਹੁੰਦੀਆਂ ਨੇ, ਆਹ ਕੰਮ ਹੈ। ਇਹਨਾਂ ਬਹੁਤ ਵਧੀਆ ਕੰਮ ਕੀਤਾ ਜੀ। ਤੇ
ਔਰ ਬਾਕੀ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਦਰਸ਼ਕ ਦੇਖ ਰਹੇ ਨੇ?
ਮੈਂ ਹੋਰ ਭਰਾਵਾਂ ਨੂੰ ਇਹੀ ਕਹਿਣਾ ਵੀ ਕਿਤੇ ਵੀ ਕਿਤੇ ਚੰਡੀਗੜ੍ਹ ਦੁਕਾਨ ਕਰਾਣੀ ਹੋਵੇ, ਅੱਗੇ ਪਿੱਛੇ ਪਟਿਆਲਾ, ਸਮਾਣਾ, ਕਿਤੇ ਵੀ ਕਰਾਣੀ ਹੋਵੇ, ਇਹਨਾਂ ਆਲ ਇੰਡੀਆ ਦੇ ਵਿੱਚ ਇਹਨਾਂ ਦਾ ਚੱਲਦਾ ਸਾਰਾ ਕੰਮ।
ਜੀ, ਜਿੱਡੀ ਜਿੱਡੀ ਮਰਜ਼ੀ ਬਿਲਡਿੰਗ ਆ, ਜਿੱਡੀ ਮਰਜ਼ੀ ਬਿਲਡਿੰਗ।
ਘੱਟ ਤੋਂ ਘੱਟ ਜਿੱਡੀ ਮਰਜ਼ੀ ਬਿਲਡਿੰਗ ਹੋਵੇ, ਘੱਟ ਤੋਂ ਘੱਟ ਪੰਜ ਮੰਜ਼ਲੀ ਹੋਵੇ, ਛੇ ਮੰਜ਼ਲੀ ਹੋਵੇ, ਸਭ ਕੁਝ ਇਹ ਉੱਚੀ ਵੀ ਚੱਕਦੇ ਨੇ, ਅੱਗੇ ਵੀ ਕਰਦੇ ਨੇ। ਜਿਵੇਂ ਵੀ ਕਿਸੇ ਨੂੰ ਕਿਸੇ ਨੇ ਕਰਵਾਉਣੀ ਹੈ, ਇਹ ਦਲਵੀਰ ਭਾਜੀ ਤੁਹਾਨੂੰ ਕਰਕੇ ਦੇ।
ਵੀਰ ਜੀ, ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਹੁੰਦਾ ਵੀ ਜੇ ਅਸੀਂ <clears throat> building ਜਾਂ ਸ਼ਾਪ ਨੂੰ ਮੂਵ ਕਰਾਉਂਦੇ ਆ ਤਾਂ ਕੋਈ ਹਾਦਸਾ ਨਾ ਵਾਪਰ ਜਾਏ, ਇਦਾਂ ਦੀ ਕੋਈ ਕੰਡੀਸ਼ਨ ਤਾਂ ਨਹੀਂ ਹੁੰਦੀ?
ਨਹੀਂ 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 ਭੱਟੀ ਵੀਰ ਜੀ, ਇਹੋ ਜਿਹਾ ਕੁਛ ਨਹੀਂ। ਜੇ ਤੁਸੀਂ ਕਿਤੇ ਨਾਮੀ ਕੰਪਨੀ ਤੋਂ ਕੰਮ ਕਰਾਉਂਦੇ ਹੋ ਨਾ, ਜਿਨ੍ਹਾਂ ਨੂੰ ਐਕਸਪੀਰੀਅੰਸ ਹੁੰਦਾ ਕੰਮ ਕਰਨ ਦਾ, ਤੁਸੀਂ ਚੈੱਕ ਕਰੋ ਬਕਾਇਦਾ ਉਹਨਾਂ ਦਾ ਪੂਰੇ ਕੰਮ ਕਰੋ ਚੈੱਕ। ਦਰਸ਼ਕਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਕੰਪਨੀ ਨੂੰ ਬ- ਉਹਦਾ ਬਾਇਓ ਡਾਟਾ ਪੁਰਾਣਾ ਚੈੱਕ ਕਰੋ ਵੀ ਕਿੰਨੇ ਸਾਲਾਂ ਤੋਂ ਬੰਦਾ ਕੰਮ ਕਰ ਰਹੇ ਨੇ, ਕੰਪਨੀ ਕਿੰਨੇ ਸਾਲ ਤੋਂ ਪੁਰਾਣੀ ਕੰਪਨੀ ਆ, ਕਿੰਨੇ ਦੇ ਕਿਵੇਂ ਦੇ ਕੰਮ ਕਰੇ ਨੇ ਇਹਨਾਂ ਨੇ। ਤੁਸੀਂ ਮੈਂ ਇਹ ਨਹੀਂ ਕਹਿੰਦਾ ਵੀ ਸਾਡੀ ਇਕੱਲੀ ਕੰਪਨੀ ਆ, ਮੰਨ ਲਓ ਸਾਡੀ ਹੋਰ ਵੀ ਕੰਪਨੀਆਂ ਹੈਗੀਆਂ ਨੇ, ਪਰ ਸਾਡੀ ਕੰਪਨੀ ਨੂੰ ਵੀਹ ਤੋਂ ਇੱਕੀ ਸਾਲ।
ਇੱਕ ਬੰਦੇ ਜੁੜੇ ਹੋ ਤੁਸੀਂ ਮਾਹਲਾ ਐਂਡ ਕੰਪਨੀ ਨਾਲ?
ਅਸੀਂ ਅੱਸੀ ਨੱਬੇ ਬੰਦੇ ਜੀ, ਚੇਨਈ, ਕੇਰਲਾ, ਆਂਧਰਾ, ਮੁੰਬਈ, ਬੰਗਾਲ ਐਰਾ ਵਗੈਰਾ ਸਭ ਜਗ੍ਹਾ ਹੈ।
ਮਤਲਬ ਬਿਲਕੁਲ ਸੇਫ ਹੈ ਜੀ ਕੰਮ ਇਹ, ਕੋਈ ਖਤਰਾ ਨਹੀਂ ਕਿਸੇ ਕਿਸਮ।
ਸੇਫ ਹੈ ਜੀ।
ਪ੍ਰਧਾਨ ਜੀ, ਇਹ ਜਿਹੜੀ ਤੁਸੀਂ ਦੁਕਾਨ ਨੂੰ ਮੂਵ ਕਰ ਰਹੇ ਹੋ, ਇਹ ਕਿਹੜੀ ਸੜਕ ਕਾਰਨ ਕਰ ਰਹੇ ਹੋ?
ਵੀਰ ਜੀ, ਮੈਂ ਲਖਵਿੰਦਰ ਸਿੰਘ ਪ੍ਰਧਾਨ ਬੋਲਦਾ, ਕੈਂਟਰ ਯੂਨੀਅਨ ਸਮਾਣਾ। ਇਹ ਬਾਈ ਵੀਰ ਜੀ ਜਿਹੜਾ ਬਾਈਪਾਸ ਹੈ ਆਪਣਾ, ਬਾਹਰੀ ਬਾਈਪਾਸ, ਇਹ ਬਾਈਪਾਸ ਦੇ ਵਿੱਚ ਦੁਕਾਨ ਆ ਗਈ ਸੀ। ਘੱਟ ਤੋਂ ਘੱਟ ਆ ਦੇਖੋ ਪੰਦਰਾਂ ਫੁੱਟ ਦੁਕਾਨ ਅੱਗੇ ਤੁਰ ਤੁਰ ਚੁੱਕੀ ਹੈ ਤੇ ਪਿੱਛੋਂ ਅੱਗੇ ਜਾ ਰਹੀ ਹੈ ਦੁਕਾਨ।
ਨਾਮ ਸੁਖਦੇਵ ਸਿੰਘ ਹੈ ਜੀ।
ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਆਪਣਾ ਲੋਕਲ ਪਹਾੜਪੁਰ ਤੋਂ ਬਿਲੋਂਗ ਕਰਦੇ ਜੀ।
ਔਰ ਮਾਹਲਾ ਐਂਡ ਕੰਪਨੀ ਨਾਲ ਤੁਸੀਂ ਕਦੋਂ ਕੁ ਤੋਂ ਜੁੜੇ ਹੋ?
ਮੈਨੂੰ ਹੋ ਗਿਆ ਜੀ ਘੱਟੋ ਘੱਟ ਦਸ ਜਾਂ ਬਾਰਾਂ ਸਾਲ ਦੇ ਕਰੀਬ ਹੋ ਗਏ ਇਹਨਾਂ ਨਾਲ ਜੁੜੇ ਨੂੰ।
ਓਕੇ ਓਕੇ ਔਰ ਜਿੱਦਾਂ ਤੁਸੀਂ ਬਿਲਡਿੰਗ ਚੱਕਦੇ ਹੋ ਜਾਂ ਦੁਕਾਨ ਅੱਗੇ ਪਿੱਛੇ ਮੂਵ ਕਰਦੇ ਹੋ ਤਾਂ ਕੋਈ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਵਾਪਰਨ ਦੀ ਡਰ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਸਾਡਾ ਪੂਰਾ ਸੇਫਟੀ ਵਾਲਾ ਕੰਮ ਹੁੰਦਾ।
ਦੇਖੋ ਜੀ, ਘੱਟ ਤੋਂ ਘੱਟ ਜੇ ਆਪਾਂ ਆਪਣੀ ਇਹ ਸ਼ੌਪ ਢਾਹ ਕੇ ਬਣਾਉਂਦੇ, ਘੱਟ ਤੋਂ ਘੱਟ ਚਾਰ ਪੰਜ ਲੱਖ ਰੁਪਇਆ ਖਰਚਾ ਲੱਗਣਾ ਸੀ। ਬਹੁਤ ਬਹੁਤ ਧੰਨਵਾਦ ਤਾਰਾ ਬੋਲੇ ਚੈਨਲ ਦਾ, ਬਹੁਤ ਬਹੁਤ ਧੰਨਵਾਦ ਆ। ਇਹ ਸਾਡੇ ਸੰਪਰਕ 'ਚ ਆਏ, ਬਹੁਤ ਤੁਸੀਂ ਵਧੀਆ ਕੰਮ ਕੀਤਾ ਸਾਡਾ, ਆਣ ਕੇ ਲੋਕਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਆਪਣੀਆਂ ਦੁਕਾਨਾਂ ਅੱਗੇ ਹੁੰਦੀ। ਸਿਰਫ ਗਿਆਰਾਂ ਬਾਰਾਂ ਦਿਨਾਂ ਦੀ ਦੁਕਾਨ ਸਾਡੀ ਅੱਗੇ ਕਰਤੀ ਇਹਨਾਂ ਤੇ। ਧੰਨਵਾਦ ਵੀਰ ਜੀ ਦਾ। ਘੱਟ ਤੋਂ ਘੱਟ ਪੰਦਰਾਂ ਸੋਲਾਂ ਫੁੱਟ ਅੱਗੇ ਲੈ ਚੱਲੇ ਨੇ, ਪੰਜ ਸੱਤ ਫੁੱਟ ਹੋਰ ਲੈ ਜਾਣਗੇ।
ਅੱਗੇ ਦੁਕਾਨ ਆ, ਤੇ ਚਾਰ ਫੁੱਟ ਉੱਚੀ ਕਰਤੀ ਇਹਨਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।